25 ਵਿੱਚ ਗੁਰਦਾਸਪੁਰ ਪੁਲਿਸ ਵੱਲੋਂ ਕੀਤੀਆਂ ਗਈਆਂ ਪ੍ਰਾਪਤੀਆਂ ਬਾਰੇ ਐਸਐਸਪੀ ਅਦਿੱਤਿਆ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਗਈ ਪੂਰੀ ਜਾਣਕਾਰੀ ਦੇਖੋ ਜੀ ਇੱਕ ਤਾਂ ਜ਼ਿਆਦਾ ਨੂੰ ਐਡਵਾਂਸ ਨਵੇਂ ਸਰਦੀ ਕੋਰਪੋਰੇਸ਼ਨਾਂ ਦੇ ਸਿੱਖਿਆ ਮੰਦਾਂ ਨੇ ਐਡਵਾਂਸ ਇਕ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਤੇ ਡੀਜੀ ਸਾਹਿਬ ਦੇ ਜਿਹੜੇ ਡਾਇਰੈਕਸ਼ਨ ਹੈ ਉਹ ਜਿਹੜਾ ਹੈਗਾ ਅਰਜ ਕੋ ਪੁਲਿਸ ਹਟ ਨੇ ਜਿਹੜਾ پورے ਸਾਲ ਦੇ ਵਿੱਚ ਲਗਭਗ ਆਪਾਂ ਗੱਲ ਕਰੀਏ ਯੋਧ ਨਸ਼ਾ ਗਿਰ ਜਿਹੜਾ 2-3 ਮਹੀਨਾ ਉਹਦੇ ਚ ਸਾਰਿਆਂ ਨੇ ਬੜਾਈ ਕੋਆਰਡੀਨੇਟਡ ਕੰਮ ਕੀਤਾ ਲਪਤ ਕੀਤਾ ਸਾਰਿਆਂ ਨੇ ਬਹੁਤ ਬੜ ਚੜਕੇ ਜਿਹੜਾ ਹੈਗਾ ਨਸ਼ੇ ਦੇ ਖਿਲਾਫ ਜਿਹੜਾ ਐਕਸ਼ਨ ਉਹ ਲਿਆ ਸੀਗਾ जो एज ऑफ नाउ हूं तक जी सात सौ बानवे जी एफ आई आर बड़ी एन डी पी एस एक्ट पर दर्ज हुई है जो ग्यारह सौ दस बंदे असी अरैसट किए हैं जो रिकवरी बीस किलो तो हैरोइन की रिकवरी तो एक हुई है छब्बीस किलो पफी एस करो ओ पी एम असी रिकवर की है इसको तो अलावा जोड़े है वक्तरे वरे जे ड्रग्स है वह रिकवर होए है लगभग ग्यारह लाख तिरासी हज़ार भी जी है ड्रग वाली रिकवर की एक्साइज एक्ट के अंदर भी पुलिस ने चंगा काम किया हैगा जिस तीन सौ अठहत्तर एफआईआर जी है कुछ साल के दर्ज की थी आम शक्ट भी काफ़ी चंग वजिया जरा गई मिलेगी लगभग थर्टी सैवन क्यूज आम शक्ट हुए हैं लगभग फिफ्टी नाइन पिस्टल तीन डेसी कट्टे दो सैवनटी टू मैगजीन दो एके फोर्टी सैवन और तीन ग्रनेड जगे वो तो रिकवर किए गए एलावा जीओ एफर भी गुरद जग पगौड़े जो है वक्त तो है पबलिक पब्लिक अवेयरनस जी कंपेन है वह पाप पुलिस वालों लगातार चलाई गई थी एसांश के जो है वीडीसी डबल्यू डी जी है ਕਮੇਟੀਾਂ ਦੇ ਨਾਲ ਮਿਲ ਕੇ ਬਾਰਡਰ ਦੇ ਵਿੱਚ ਜਿਹੜਾ ਹੈਗਾ ਬਾਰਡਰ ਜਿਹੜੇ ਵਿਲੇजेस ਹੈ ਉੱਥੇ ਜਿਹੜੇ ਹੈਗੇ ਸਾਡੇ ਵੱਲੋਂ ਅਵੇਰਨੈਸ ਕੈਂਪੇਨ ਸਕੂਲ ਦੇ ਵਿੱਚ ਜਿਹੜੇ ਹੈਗੇ ਚਲਾਏ ਗਏ ਸੀਗੇ ਉਹਦੇ ਲਗਭਗ 1800 ਦੇ ਲਗਭਗ ਜੜੀ ਅਵੇਰਨੈਸ ਮੀਟਿੰਗਾਂ ਅਸੀਂ ਜਿਹੜੀ ਹੈ ਜੀ ਉਹ ਕਰਾਈ ਹੈ ਤੇ ਦੇਚ ਮੈਂ ਤੁਹਾਨੂੰ ਦੱਸਣਾ ਚਾਹਾਂ ਲਗਭਗ 11 ਜਿਹੜੇ ਸਮਗਲਰਾਂ ਦੀ ਜਿਹੜੀ ਪ੍ਰਾਪਰਟੀ ਹੈ ਉਹ ਅਸੀਂ ਕੌਂਫਿ ਸਕਿਟ ਕੀਤੀ ਹੈ ਲਗਭਗ 3.5 ਕਰੋੜ ਦੀ ਜਿਹੜੀ ਪ੍ਰਾਪਰਟੀ ਹੈ ਉਹ ਕੌਂਫਿ ਸਕਿਟ ਕੀਤੀ ਗਈ ਹੈ ਲਗਭਗ 60 ਕਾਸੋ ਆਪਰੇਸ਼ਨ ਵੀ ਜਿਹੜੇ ਇਹ ਜ਼ਿਲ੍ਹੇ ਦੇ ਵਿੱਚ ਕੀਤੇ ਗਏ ਜ਼ਿਲ੍ਹੇ ਦੇ ਵਿੱਚ ਲਗ 2025 ਦੇ ਵਿੱਚ ਆਪਰੇਸ਼ਨ ਸਿੰਦੂ ਅਤੇ ਫਲੱਡ ਦੇ ਵਿੱਚ ਵੀ ਪੁਲਿਸ ਨੇ ਪੂਰਾ ਪ੍ਰਸ਼ਾਸਨ ਮਿਲ ਕੇ ਜਿਹੜਾ ਹੈਗਾ ਕੰਮ ਕੀਤਾ ਹੈਗਾ। ਅੱਗੇ ਤੇ ਮੈਂ ਤੁਹਾਨੂੰ ਐਡਨ ਵੀ ਕਰਨਾ ਚਾਹਾਂਗਾ ਕਿ ਸਾਡੇ ਵੱਲੋਂ ਟ੍ਰੈਫਿਕ ਨੂੰ ਲੈ ਕੇ ਵੀ ਕਾਫੀ ਕੁਤਾਰ ਅਰੇਂਜਮੈਂਟ ਰਏ ਹੈਗੇ। ਸਾਡੇ ਵੱਲੋਂ ਜਿਹੜਾ ਹੈਗਾ ਟ੍ਰੈਫਿਕ ਵਾਇਲੇਸ਼ਨਸ ਨੂੰ ਟ੍ਰੈਫਿਕ ਡਿਸਪਲਿਨ ਨੂੰ ਟ੍ਰੈਫਿਕ ਜਿਹੜੀ ਹੈ ਜੀ এডੂਕੇਸ਼ਨ ਨੂੰ ਬਿਹਤਰ ਕਰਨ ਵਾਸਤੇ ਜਿਹੜਾ ਹੈਗਾ ਉਹ ਕਾਲੇ ਕਿਤੇ ਕੀਤੇ ਗਏਗੇ। ਅਜਾ ਲਗਭਗ ਇਸ ਸਾਲ ਦੇ ਵਿੱਚ 18000 ਵੀ ਲੜੇ ਚਲਾਣਾ ਉਹ ਜਿਹੜੇ ਹੈਗੇ। ਟ੍ਰੈਫਿਕ ਦੇ ਵਿਚ ਦਲਸ਼ਕਿਤ ਤੇ ਹੈਗੇ। ਤੋਂ ਲਗਾਤਾਰ ਜਿੰਨਾ ਕਿ ਤੁਸੀਂ ਜਾਣਦੇ ਹੈਗੇ ਕਿ ਮਨੋਖੇਮ ਸਾਹਿਬ ਔਰ ਡੀਜੀ ਸਾਹਿਬ ਦੇ ਜਿਹੜਾ ਲਗਾਤਾਰ ਮੇਕਸ਼ ਹੁੰਦੇ ਹੈਗੇ ਕਿ ਪਬਲਿਕ ਦੀ ਜਿਹੜੀ ਜਨ ਸੁਣਵਾਈ ਹੈ। ਉਹ ਜਿਹੜੀ ਹੈਗੀ ਉਹਦੀ ਇੱਕ ਪਾਰਟੀ ਹੈਗੀ। ਤੋਂ ਪਬਲਿਕ ਦੀ ਜਿਹੜੀ ਸੁਣਵਾਈ ਨੂੰ ਮੁੱਖ ਨਜ਼ਰ ਰੱਖਦੇ ਹੋਏ ਪਬਲਿਕ ਕੰਪਲੇਂਟ ਲਗਭਗ 8.5 ਜ ਲਗਭਗ ਕੰਪਲੇਂਟ ਹੈ। ਅੱਛੀ ਡਿਸਪੋਚ ਕੀਤੀ ਹੈ।